ਅਤ ਹੀ ਰਣ ਭੀਤਰ। ਜੂਝ ਮਰੋ ਤੋ ਸਾਚ ਪਤੀਜੈ, ਜੂਝ ਮਰੋ ਤੋ ਸਾਚ ਪਤੀਜੈ।
ਜੂਝ ਮਰੋ
ਸ਼ਸਤਰਨ ਸੋ ਅਤ ਹੀ ਰਣ ਭੀਤਰ।
ਸ਼ਾਸਤਰਨ ਸਿਉ, ਸ਼ਾਸਤਰਨ ਸਿਉ, ਸ਼ਾਸਤਰਨ ਸਿਉ ਅਤਿ ਹੀ ਰਨ ਭੀਤਰ। ਜੂਝ ਮਰੋ, ਜੂਝ ਮਰੋ, ਜੂਝ ਮਰੋ, ਜੂਝ ਮਰੋ, ਜੂਝ ਮਰੋ ਜੈ ਤੋ ਸਾਚ ਪਤੀਜੈ, ਸਾਚ ਪਤੀਜੈ, ਪਤੀਜੈ।
ਸ਼ਸਤਰਨ ਸੋ ਅਤ ਹੀ ਰਣ ਭੀਤਰ। ਸ਼ਸਤਰਨ
ਸਿਉ ਅਤਿ ਹੀ ਰਨ ਭੀਤਰ।
ਜੂਝ ਮਰੋ ਤੋ ਸਾਚ ਪਤੀਜੈ, ਜੂਝ ਮਰੋ ਤੋ ਸਾਚ ਪਤੀਜੈ, ਜੂਝ ਮਰੋ ਤੋ ਸਾਚ ਪਤੀਜੈ, ਜੂਝ ਮਰੋ ਤੋ ਸਾਚ ਪਤੀਜੈ।
ਜੂਝ ਮਰੋ
ਸ਼ਸਤਰਨ ਸੋ ਅਤ ਹੀ ਰਣ ਭੀਤਰ।
ਸ਼ਾਸਤਰਨ ਸਿਉ
ਅਤ ਹੀ ਰਣ ਭੀਤਰ। ਜੂਝ ਮਰੋ ਤੋ ਸਾਚ ਪਤੀਜੈ, ਜੂਝ ਮਰੋ
ਤੋ ਸਾਚ
ਪਤੀਜੈ।
ਸੰਤ ਸਹਾਇ ਸਦਾ ਜਗ ਮਾਹੇ, ਸੰਤ
ਸਹਾਇ
ਸਦਾ ਜਗ ਮਾਹੇ, ਸੰਤ ਸਹਾਇ ਸਦਾ ਜਗ ਮਾਹੇ। ਕਿਰਪਾ ਕਿਰਪਾ ਕਰ ਸ਼ਾਮ ਇਹ ਵਰ ਦੀਜੈ। ਸੰਤ ਸਹਾਇ ਸਦਾ ਜਗ ਮਾਹੇ, ਕਿਰਪਾ ਕਰ ਸ਼ਾਮ ਸ਼ਾਮ ਇਹ ਵਰ ਦੀਜੈ। ਸੰਤ ਸਹਾਇ ਸਦਾ ਜਗ ਮਾਹੇ,
ਜੀ ਸੰਤ ਸਹਾਇ ਸਦਾ ਜਗ ਮਾਹੇ।
ਕਿਰਪਾ ਕਰ ਸ਼ਾਮ
ਵਰ ਦੀਜੈ, ਕਿਰਪਾ ਕਰ ਸ਼ਾਮ ਇਹ
ਵਰ ਦੀਜੈ। ਸ਼ਸਤਰਨ ਸੋ ਅਤਿ ਹੀ ਰਣ ਭੀਤਰ,
ਸ਼ਾਸਤਰਨ ਸਿਉ
ਅਤਿ ਹੀ ਰਣ ਭੀਤਰ, ਜੂਝ ਮਰੋ ਤੋ ਸਾਚ ਪਤੀਜੈ, ਜੂਝ ਮਰੋ ਤੋ ਸਾਚ ਪਤੀਜੈ, ਜੂਝ ਮਰੋ ਤੋ ਸਾਚ ਪਤੀਜੈ, ਜੂਝ ਮਰੋ ਤੋ ਸਾਚ
ਪਤੀਜੈ।
ਸ਼ਸਤਰਨ ਸੋ ਅਤ ਹੀ ਰਣ ਭੀਤਰ, ਸ਼ਾਸਤਰਨ ਸਿਉ ਅਤ ਹੀ ਰਣ ਭੀਤਰ। ਜੂਝ ਮਰੋ ਤਉ ਸਾਚ ਪਤੀਜੈ, ਜੂਝ ਮਰੋ ਤਉ ਸਾਚ ਪਤੀਜੈ, ਜੂਝ ਮਰੋ ਤਉ ਸਾਚ ਪਤੀਜੈ, ਤਉ ਸਾਚ ਪਤੀਜੈ, ਤਉ ਸਾਚ ਪਤੀਜੈ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛਤ। ਪੌੜੀ। ਵੱਡੀ ਵੱਡਾ ਭਾਰ ਤੇਰਾ ਮਰਤਬਾ, ਰੰਗ ਰੰਗ ਅਨੇਕ ਨ ਕਰਤਬਾ। ਜੀਆਂ ਅੰਦਰ ਜੀਉ ਸਭ ਕਿਛ ਜਾਣ ਲਾ, ਸਭ ਕਿਛ ਤੇਰੇ ਵਸ ਤੇਰਾ ਤੇਰੇ ਘਰ ਆਨੰਦ ਵਧਾਈ ਤੁਧ ਘਰ, ਮਾਨ ਮਤ ਤੇਜ ਆਪਣਾ ਆਪ।
ਭਲਾ।
ਸਰਬ ਕਲਾ ਭਰਪੂਰ ਦਿਸੈ ਜਗਤ ਕਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਤੇਰਾ ਜੀ ਤੇਰਾ ਨਾਮ ਸਤ ਹੈ, ਨਾਮ ਸਤ ਹੈ, ਸ੍ਰੀ ਵਾਹਿਗੁਰੂ।
ਪੌੜੀ। ਵੱਡੀ ਵੱਡਾ ਭਾਰ ਤੇਰਾ ਮਰਤਬਾ, ਰੰਗ ਪ੍ਰੰਗ ਨੇਕ ਨ ਜਾਪਣ ਕਰਤਬਾ। ਜੀਆਂ ਅੰਦਰ ਜੀਉ ਸਭ ਕਿਛ ਜਾਣ ਲਾ, ਸਭ ਕਿਛ ਤੇਰੇ ਵਸ ਤੇਰਾ ਕਰ ਭਲਾ। ਤੇਰੇ ਕਰ ਅਨੰਦ ਵਧਾਈ ਤੁਧ ਘਰ, ਮਾਣ ਮਹੱਤਾ ਤੇਜ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦਿਸੈ ਜਤ ਕਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।